ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਰਮਦਿੱਤੇ ਵਾਲੀਆਂ ਕੈਂਚੀਆਂ 'ਚ ਲੱਗਦੀ ਹੈ ਦੋਸਤੋ ਗਰਾਊਂਡ 'ਚ। ਕੈਮਰੇ 'ਚ ਤੁਹਾਨੂੰ ਇੱਕ ਬੂਰੀ ਕੱਟੀ ਨਜ਼ਰ ਆ ਰਹੀ ਹੈ, ਤਕਰੀਬਨ ਛੇ ਕੁ ਮਹੀਨਿਆਂ ਦੀ ਏਜ ਹੈ ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛਦੇ ਹਾਂ ਤੇ ਰੇਟ ਵੀ ਪੁੱਛਾਂਗੇ ਬਾਈ ਨੂੰ। ਤੇ ਜਿਹਨੂੰ ਦੋਸਤੋ ਪਸੰਦ ਆਊਗੀ ਕੱਟੀ, ਨੰਬਰ ਮੈਂ ਬਾਈ ਉਹਨਾਂ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰ ਕੱਟੀ ਦੇਖ ਲਓ ਦੋਸਤੋ, ਮੂੰਹ ਮੱਥਾ ਦੇਖ ਲਓ ਤੇ ਬਾਕੀ ਕੱਟੀ ਤੁਹਾਨੂੰ ਤੋਰ ਕੇ ਦਿਖਾ ਦਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਬਾਈ ਕੀ ਆ?
ਨਿੱਕਾ ਜੀ।
ਕੀ ਨਾਮ ਆ ਜੀ?
ਨਿੱਕਾ ਬਾਈ।
ਪਿੰਡ ਕਿਹੜਾ?
ਟੈਪੀ।
ਵਪਾਰ ਦਾ ਹੀ ਕੰਮ ਆ?
ਹਾਂ ਬਾਈ।
ਆ ਕੱਟੀ ਦੀ ਉਮਰ ਕਿੰਨੀ ਆ?
ਉਮਰ ਇਹਦੀ ਹੈਗੀ ਅੱਠ ਮਹੀਨੇ ਦੀ ਬਾਈ।
ਅੱਠ ਮਹੀਨਿਆਂ ਦੀ।
ਹਾਂਜੀ।
ਇਹਦੀ ਮਾਂ ਦਾ ਕੀ ਰਿਕਾਰਡ ਆ ਦੁੱਧ?
ਇਹ ਮਤਲਬ ਸੋਲਾਂ ਲੀਟਰ ਦੁੱਧ ਤੀ ਬਾਈ।
ਕਿੰਨਵੇਂ ਸੂਏ 'ਚ?
ਦੂਜੇ ਸੂਏ।
ਦੂਜੇ ਸੂਏ 'ਚ।
ਹਾਂ।
ਕੀ ਰੇਟ ਕਰਦੇ ਨੇ ਇਹਦਾ?
ਸੋਲਾਂ ਹਜ਼ਾਰ ਆ ਬਾਈ।
ਛੱਡੋਗੇ ਕਿੰਨੇ ਦੀ?
ਪੰਦਰਾਂ ਦੀ ਬਾਈ।
ਨੰਬਰ ਬੋਲ ਦਿਓ।
ਬਾਹਠ ਤਿੰਨ ਸੌ ਪਚਾਨਵੇਂ ਚੁਰੰਜਾ ਦੋ ਸੌ ਚੌਦਾਂ।
ਇੱਕ ਵਾਰੀ ਫਿਰ ਬੋਲ,
ਬਾਹਠ ਤਿੰਨ ਸੌ ਪਚਾਨਵੇਂ ਚੁਰੰਜਾ ਦੋ ਸੌ ਚੌਦਾਂ।
ਖੋਲ ਕੇ ਦਿਖਾ ਦਿਓ ਬਾਈ। ਛੇ ਕੁ ਮਹੀਨਿਆਂ ਦੀ ਕੱਟੀ ਆ ਦੋਸਤੋ, ਬੂਰੀ ਕੱਟੀ ਦੀ ਅਕਸਰ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ। ਚੰਚਲ ਹੈ ਥੋੜੀ ਜੀ। ਸੋਲਾਂ ਹਜ਼ਾਰ ਰੁਪਇਆ ਰੇਟ ਕਰਦਾ ਬਾਈ, ਕਹਿੰਦਾ ਚੌਦਾਂ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ। ਛੇ ਕੁ ਮਹੀਨਿਆਂ ਦੀ ਉਮਰ ਹੈ। ਤੇ ਬਾਕੀ ਦੋਸਤੋ ਜਿਹਨੂੰ ਕੱਟੀ ਪਸੰਦ ਆਊਗੀ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਕੱਟੀ ਖਰੀਦ ਸਕਦੇ ਹੋ।
ਦੰਦਾਂ ਚੋਂ ਖੂਨ ਆਉਂਦਾ ਹੋਵੇ, ਰੇਸ਼ਾ ਪੈਂਦਾ ਹੋਵੇ, ਪੀਕ ਆਉਂਦੀ
ਤੋਰ ਲਾ ਉਧਰ ਨੂੰ ਤੋਰ ਲਾ, ਕੋਈ ਨਹੀਂ ਕੋਈ ਨਹੀਂ, ਇਹਨੂੰ ਲੈ ਜਾ ਬਸ।
ਚਾਲਾ ਦੰਦਾਂ ਨੂੰ ਸਾਫ਼ ਸੁਥਰਾ ਬਣਾਉਂਦਾ ਹੈ, ਚਮਕੀਲਾ ਬਣਾਉਂਦਾ ਹੈ, ਪੀਲੇ ਦੰਦਾਂ ਨੂੰ ਸਾਫ਼ ਕਰਦਾ ਹੈ।
ਛੇ ਕੁ ਮਹੀਨਿਆਂ ਦੀ ਕੱਟੀ ਆ ਦੋਸਤੋ। ਇਹਦਾ ਮਦਰ ਦਾ ਰਿਕਾਰਡ ਬਾਈ ਕਹਿੰਦਾ ਦੂਜੇ ਸੂਏ ਦਾ ਸੋਲਾਂ ਕੁ ਲੀਟਰ ਦਾ ਰਿਕਾਰਡ ਹੈ।
ਸਾਡੇ
ਬਾਕੀ ਜਿਹਨੂੰ ਵੀ ਕੱਟੀ ਪਸੰਦ ਆਊਗੀ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਓ। ਬਾਈ ਦਾ ਨੰਬਰ ਮੈਂ ਦੋਸਤੋ ਸਕਰੀਨ ਤੇ ਲਾ ਦੂੰਗਾ।
ਖੁਸ਼ਬੂ ਨਾਲ ਭਰ ਜਾਏਗਾ, ਬਦਬੂ ਨਹੀਂ ਆਏਗੀ, ਦੰਦ ਸਾਫ਼ ਸੁਥਰੇ ਦਿਖਣਗੇ, ਦੰਦਾਂ 'ਚ ਕੋਈ
ਥਣ ਚਾਰ ਹੀ ਲੱਗੇ ਨੇ ਚਾਰ
ਹੈ ਬਾਈ?
ਸਾਡੇ ਕੋਲ ਆ ਕੇ
ਹਾਂ, ਚਾਰ ਨੇ ਬਾਈ।
ਥਣ ਹੀ ਲੱਗੇ ਨੇ, ਵੱਧ ਘੱਟ ਤਾਂ ਨਹੀਂ
ਦੰਦ ਮੰਜਨ ਲੈ ਜਾਓ।
ਨਾ ਬਾਈ।
ਇਹ ਦੰਦ ਮੰਜਨ ਇੱਕ ਵਾਰੀ ਵਰਤੋਗੇ ਨਾ ਤੇ ਉਡੀਕਿਆ ਕਰੋਗੇ ਸਾਨੂੰ। ਇਸ ਦੇ ਨਾਲ ਨਾਲ
ਦੋਸਤੋ? ਬਾਈ ਕਹਿੰਦਾ ਚਾਰ ਥਣ ਹੀ ਲੱਗੇ ਨੇ, ਕਈ ਵਾਰੀ ਦੋ ਥਣ ਵਾਲੀਆਂ ਵੀ ਹੁੰਦੀਆਂ ਨੇ ਕੱਟੀਆਂ ਦੋਸਤੋ, ਉਹਦੇ 'ਚ ਕਨਫਿਊਜ਼ਨ ਹੋ ਜਾਂਦੀ ਆ। ਚਾਰ ਥਣ ਨੇ, ਇਕੱਲੇ ਇਕੱਲੇ ਲੱਗੇ ਨੇ। ਬਾਈ ਕਹਿੰਦਾ ਸੋਲਾਂ ਕਿਲੋ ਦਾ ਦੂਜੇ ਸੂਏ ਦੀ ਮਦਰ ਦਾ ਰਿਕਾਰਡ ਹੈ। ਛੇ ਸੱਤ ਕੁ ਮਹੀਨਿਆਂ ਦੀ ਉਮਰ ਹੈ ਕੱਟੀ ਦੋਸਤੋ। ਢੇਪੀ ਪਿੰਡਾ, ਚੀਮਿਆਂ ਦੇ ਨਾਲ ਹੀ ਰਹਿ ਜਾਂਦਾ ਮਾਨਸਾ ਵਾਲੇ ਰੋਡ ਤੇ।
ਆਰਾਮ ਲਿਆ।
ਜਿਹਨੂੰ ਵੀ ਕੱਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਕੱਟੀ ਖਰੀਦ ਸਕਦੇ ਹੋ। ਬਾਈ ਦਾ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ। ਇਹ ਅੱਜ ਬਾਈ ਹੁਰੀ ਮਾਨਸਾ ਮੰਡੀ ਪਹੁੰਚੇ ਹੋਏ ਨੇ ਦੋਸਤੋ।
ਜੀ, ਭੈਣ ਜੀ, ਭਰਾ ਜੀ, ਯਕੀਨ ਮੰਜਨ ਲੈ ਜਾਓ,
ਜਿਹਨੂੰ ਵੀ ਕੱਟੀ ਪਸੰਦ ਆਊਗੀ, ਤੁਸੀਂ ਕੱਟੀ ਬਾਈ ਤੋਂ ਖਰੀਦ ਸਕਦੇ ਹੋ।
ਅੱਜ ਜੋ ਵੀ ਖਰਚਾ ਕਰੋਗੇ, ਇਹ ਖਰਚਾ
ਵੀਡੀਓ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।